ਅੱਜ ਅਸੀਂ Punjab ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਤੇ ਸ੍ਰੀ ਐਸਐਸਪੀ ਸਾਹਿਬ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਅੱਜ ਅਸੀਂ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ ਕਾਸਕੋ ਆਪਰੇਸ਼ਨ ਕਰ ਰਹੇ ਹਾਂ। ਕਾਸਕੋ ਆਪਰੇਸ਼ਨ ਦੌਰਾਨ ਜੋ ਵੀ ਸਰਚ ਦੌਰਾਨ ਕੋਈ ਵੀ ਇਦਾਂ ਦੀ ਕੋਈ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕੀ ਕੁਝ ਬਰਾਮਦ ਕੀਤਾ ਗਿਆ ਸਰ?
ਅਸੀਂ ਹਲੇ ਰਾਉਂਡ ਅਪ ਕੀਤੇ ਨੇ ਤੇ ਪੁੱਛਗਿੱਛ ਦੇ ਦੌਰਾਨ ਦੇਖਦੇ ਹਾਂ, ਜੋ ਵੀ ਕੁਝ ਮਿਲਦਾ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਕਨਵੇ ਕਰਾਂਗੇ।
ਜੀ, ਕਿੱਥੇ ਕਿੱਥੇ ਆਪਰੇਸ਼ਨ ਕੀਤਾ?
ਅਸੀਂ ਇਹ ਜਿਹੜਾ ਹੌਟਸਪੌਟ ਹੈਗੇ ਨੇ ਪਿੰਡ ਸਾਡੇ ਮਾਣੂਕੇ, ਘੋਲੀਆ ਖੁਰਦ, ਕੋਟੇ, ਨਿਹਾਲ ਸਿੰਘ ਵਾਲਾ, ਹਿੰਮਤਪੁਰਾ, ਬਲਾਸਪੁਰ, ਇਹਨਾਂ ਪਿੰਡਾਂ 'ਚ ਕਰ ਰਹੇ।
ਫੋਰਸ ਸਰ ਕਿੱਥੋਂ ਕਿੱਥੋਂ ਦੇ ਥਾਣੇ ਦੀ?
ਹੋਰ ਅਸੀਂ ਜਿਹੜੀ ਸਬ ਡਿਵੀਜ਼ਨ ਦੀ ਤੇ ਸਾਡੇ ਹੈੱਡਕੁਆਟਰ ਮੋਗਾ ਤੋਂ ਵੀ ਆਈ ਹੈ ਫੋਰਸ ਤੇ ਸਬ ਡਿਵੀਜ਼ਨ ਦੀ ਫੋਰਸ ਵੀ ਇਕੱਠੀ ਕਰਕੇ ਜਿਹੜੇ ਅਸੀਂ ਕਰ ਰਹੇ ਹਾਂ।
ਇੱਕ ਫੋਟੋ ਕਰ।